ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਗੱਬਣ ਗਾਵਾਂ, ਦੋ ਸੂਈਆਂ ਗਾਵਾਂ ਤੇ ਇੱਕ ਹੀਫਰ ਤੁਹਾਨੂੰ ਦਿਖਾਵਾਂਗੇ।
ਹੋਡਰ ਉੱਤੇ।
ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ। ਜੇ ਕੋਈ ਵੀਰੇ ਸੂਇਆ ਸਵਾਇਆ ਨਾਗ ਹੁੰਦਾ, ਤੁਸੀਂ ਪੈਸੇ ਲਾਉਣੇ ਹੁੰਦੇ ਆ, ਦੋ ਟਾਈਮ ਚਾਰ ਟਾਈਮ ਚਵਾਈ ਕਰਕੇ ਲੈ ਜਾਇਆ ਕਰੋ। ਜੇ ਕੋਈ ਗੱਭਣ ਨਾਗ ਹੁੰਦਾ ਤਾਂ ਆਪਦੀ ਪਾਸ ਕਰਕੇ ਲੈ ਜਾਇਆ ਕਰੋ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰੇ।
ਮੋਬਾਈਲ ਨੰਬਰ ਜੀ।
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ।
ਠੀਕ ਆ ਵੀਰੇ, ਚਾ ਪੰਜ ਨਾਗ ਆ ਜੀ।
ਹਾਂ, ਇੱਕ ਵੱਛੀ ਆ, ਚਾਰ ਗਾਈਆਂ ਵੀਰੇ।
ਠੀਕ ਆ, ਇਧਰੋਂ ਸ਼ੁਰੂ ਕਰਕੇ ਵੀਰੇ।
ਜਿੱਥੋਂ ਮਰਜ਼ੀ ਭਰਾ ਇਹਦਾ ਦੇ।
ਸੂਆ ਕਿੰਨਾ ਇਹ ਤੋਂ ਹੀ ਕਦੋਂ ਸੂਈ ਆ ਜੀ?
ਇਹ ਵੀਰੇ ਦੂਜਾ ਸੂਆ। ਇਹ ਵੀਰੇ ਸੂਈ ਆ ਰਾਤ ਦੀ, ਕੱਲ ਹੱਥਾਂ ਦੇ ਬਈ।
ਬੱਚਾ ਬੱਚਾ ਕੀ ਆ?
ਮਗਰ ਇਹਦੇ ਵੀਰੇ ਵੱਛਾ।
ਬੱਚਾ ਮੈਂ ਜੇਰ ਦੀ ਗਾਰੰਟੀ ਹੈ ਜੀ।
ਆਪਣੀ ਫੁੱਲ ਗਾਰੰਟੀ ਹੈ ਵੀਰੇ।
ਕਿੰਨਾ ਬੋਲਾ ਤਿਆਰ ਆ ਜੀ?
ਦੁੱਧ ਯਾਰ ਵੀਰੇ ਹੁਣ ਇਸ ਟਾਈਮ ਇਹਦੇ ਥੱਲੇ ਜਿਹੜਾ ਚਵਾ ਦੇਣਾ
ਚਵਾ ਦਾਂਗੇ ਜੀ ਦਸ ਕਿਲੋ ਜੀ।
ਵੀਰੇ, ਚਵਾ ਦਿਆਂਗੇ ਜਿਸ ਦਿਨ ਕਹਿ ਦੋ। ਹਾਂ,
ਦਸ ਕਿਲੋ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦੇ।
ਜਿਵੇਂ ਯਾਰ ਮਰਜ਼ੀ ਵੀਰੇ, ਵਧੂਗੀ ਘਟਦੀ ਤਾਂ ਹੈ ਨੀ।
ਥਣਾਂ ਦੀ ਗਾਰੰਟੀ ਆ।
ਫੁੱਲ ਗਾਰੰਟੀ ਹੈ, ਕੋਈ ਭੂਤ ਛੇਟਾ ਪੂਰਾ ਵਧੀਆ ਵੀਰ।
ਮੱਝਾਂ ਵਰਗਾ ਦੁੱਧ ਹੋਊਗਾ। ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਸੂਆ ਦੂਜਾ ਸੂਈ ਆ ਜੀ, ਕੱਲ ਦੀ ਸੂਈ ਆ, ਬੱਚਾ ਮਗਰ ਬੱਚਾ ਜੀ। ਦਸ ਕਿਲੋ ਬੌਲੀ ਬਾਈ ਦੱਸਦਾ ਕਿ ਅੱਜ ਤਿਆਰ ਆ। ਕੋਈ ਵੀ ਸੱਜਣ ਆਪਦੀ ਦੋ ਟਾਈਮ ਚਾਰ ਟਾਈਮ ਛੇ ਟਾਈਮ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਸੋਹਣਾ ਮੋਟਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਸ਼ਾਂਕ ਭੋਰਾ ਵੀ ਨਹੀਂ ਜੀ।
ਆਇਆ ਬਤਾ
ਬਾਕੀ ਜਿਹੜਾ ਨੈਟ ਤਿਆਰ ਆ ਉਹ ਤੁਸੀਂ ਬਾਈ ਦੇ ਘਰੇ ਮਿਲਕਿੰਗ ਕਰ ਸਕਦੇ ਆ ਜੀ, ਦੋ ਟਾਈਮ ਚਾਰ ਟਾਈਮ। ਸੀਲ ਸਲੱਗ ਵੀ ਪੂਰੀ ਆ ਵੀਰੇ।
ਵੀਰੇ, ਆਈ ਬਹਿ ਜਾ ਅਗਲਾ ਬਿਨਾਂ ਨਿਆਣੇ ਤੋਂ, ਕੈਮਰੇ ਤੋਂ ਡਰਦੀ ਆ, ਆਈ ਬਹਿ ਜੇ।
ਠੀਕ ਹੈ ਜੀ, ਥੋੜਾ ਜਿਹਾ ਉਪਰਾ ਕਰਦੀ ਆ।
ਹਾਂ, ਬਿਨਾਂ ਨਿਆਣੇ ਤੋਂ ਆਪਾਂ ਦਿਖਾ ਵੀ ਦਿੰਨੇ ਇੱਕ ਮਿੰਟ।
ਠੀਕ ਆ, ਡਿਮਾਂਡ ਕੀ ਰਹਿਣ ਵਾਲੀ ਜਿਹੜੇ ਜਾਇਜ਼ ਜੇ ਲੈਣੇ ਆ ਰੁਪਈਏ?
ਇਹ ਵੀਰੇ ਦੇ ਦਿਆਂਗੇ ਆਪਾਂ ਛਿਆਲੀ ਹਜ਼ਾਰ ਦੀ ਵੈੜ, ਮੁੱਲ ਭਰਾ ਅਗਲਾ ਬਵੰਜਾ ਤਰਵੰਜਾ ਕਰਾ ਲੇ।
ਛਿਆਲੀ ਹਜ਼ਾਰ ਦੀ। ਠੀਕ ਆ ਜੀ, ਵੈੜ ਦੇ ਦਾਂਗੇ ਬਾਈ ਕਹਿੰਦਾ ਆਪਾਂ ਛਿਆਲੀ ਹਜ਼ਾਰ ਦੀ।
ਹਾਂਜੀ,
ਮੁੱਲ ਕਰਾਉਣ ਨੂੰ ਕੋਈ ਜਿੰਨਾ ਮਰਜ਼ੀ ਕਰਾ ਲਵੇ ਜੀ। ਬੱਚਾ ਮਗਰ ਆ ਜਾਂਦਾ ਇਹਦੇ ਮੇਲ ਕਾਫ ਜੀ। ਬਾਕੀ ਬਾਈ ਕਹਿੰਦਾ ਆਪਾਂ ਧਾਰਾ ਮਾਰ ਕੇ ਚੈੱਕ ਹੀ ਕਰਵਾ ਦਿੰਨੇ ਆ। ਕਿਸੇ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ ਤੇ ਫਿਰ ਸੌਖਾ ਰਹਿ ਜਾਂਦਾ ਜੀ। ਲਓ ਜੀ, ਕਰ ਲਓ ਚੈੱਕ।
ਕੋਈ ਭੂਰ ਛੱਟਾ ਨੀ ਅਗਲੇ।
ਲਓ ਚਵਾਈ ਦੀ ਇੱਕ ਨੰਬਰ, ਨਿਆਣੇ ਦੀ ਲੋੜ ਹੀ ਨਹੀਂ ਹੁੰਦੀ।
ਮੈਂ ਕਿਹਾ ਜਦੋਂ ਕਹਿਤਾ ਵੀਰੇ ਜਿਹੜੀ ਗੱਲ ਉਹੀ ਨਿਕਲੂਗੀ।
ਠੀਕ ਹੈ ਵੀਰੇ,
ਹੋਰ ਦੱਸ ਲੈ, ਦੋਵਾਂ ਹੱਥਾਂ ਨਾਲ ਮਾਰ ਦੇਣਾ ਲੈ।
ਓਕੇ ਆ ਜੀ, ਡਨ ਆ ਜੀ। ਬਾਕੀ ਵੀਰੇ ਗਰਮੀ ਵਾਲਾ ਤੋਹਫਾ, ਮੱਝਾਂ ਵਰਗਾ ਦੁੱਧ ਪਿਆਊ ਕਰਮ ਵਾਲੀ ਸੰਘਣਾ। ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਅੱਗੇ ਵੀਰੇ ਡੱਬੀ ਵੈੜ, ਸੂਆ ਕਿੰਨਵਾਂ ਜੀ?
ਹੋਰਾਂ ਉੱਤੇ ਸੂਆ ਵੀਰੇ ਉਹਦਾ ਵੀ ਦੂਜਾ ਹੀ ਆ।
ਇਹ ਕਦੋਂ ਸੂਈ ਹੈ ਜੀ?
ਇਹ ਵੀਰੇ ਸੂਈ ਆ ਕੱਲ ਦੀ ਤੜਕੇ ਦੀ।
ਕੱਲ ਤੜਕੇ ਦੀ। ਬੱਚਾ ਕੀ ਹੈ ਜੀ?
ਹਾਂ ਪਰਾਂ ਹਟ।
ਬੱਚਾ ਵੀਰੇ ਇਹਦੇ ਮਗਰ ਵੱਛੀ ਆਵੇ ਬੈਠੀ।
ਇਹਦੇ ਮਗਰ ਵੱਛੀ ਆ, ਵੱਛੀ ਚੰਗੀ ਆ ਜੀ।
ਹਾਂਜੀ ਹਾਂਜੀ, ਜੇਰ ਦੀ ਇਹ ਵੀ ਓਕੇ ਆ ਵੀਰੇ, ਵੀਡੀਓ ਬਣਾਈ ਆ ਆਪਣੀ।
ਜੇਰ ਦੀ ਸਾਫ ਆ ਜੀ। ਕਿੰਨਾ ਬੋਲਾ ਤਿਆਰ ਆ ਜੀ?
ਦੁੱਧ ਵੀਰੇ ਇਹਦੇ ਥੱਲੇ ਹੈਗਾ ਹੁਣ ਦਸ ਗਿਆਰਾਂ ਜਿਹੜਾ ਚਵਾ ਦੇਣਾ।
ਜੋਖ ਦਾਂਗੇ।
ਹਾਂ ਯਾਰ ਵੀਰੇ ਜੀ ਤੋਂ ਲਈ ਆ, ਉਹਦਾ ਬਾਈ ਤੇਈ ਦੱਸਦਾ ਸੀਗਾ, ਚੌਵੀ ਵੀ ਦੱਸਦੇ, ਆਪਾਂ ਵੀਹ ਮੰਨ ਕੇ ਲਈ, ਵੀਹ ਕਿਲੋ ਦੇਊਗੀ।
ਕਿੰਨਾ ਪਿਆ ਜੋ? ਹੂੰ, ਤੋਰ ਕੇ ਦਿਖਾ ਦੀ ਵੀਰੇ। ਵੱਡੀ ਵੈੜ ਆ ਵੀਰੇ, ਠੀਕ ਆ, ਫਾਰਮ ਵਾਲੀ।
ਫਾਰਮ ਵਾਲੀ ਹੈ ਵੀਰੇ,
ਬੱਚਾ ਮਗਰ ਆ ਜਾਂਦਾ ਜੀ ਵੱਛੀ, ਵੱਛੀ ਸਾਹੀਵਾਲ ਚ ਪੈਂਦੀ ਆ। ਜਿਹੜਾ ਗਿਆਰਾਂ ਬਾਰਾਂ ਕਿਲੋ ਅੱਜ ਦਾ ਬੋਲਾ ਤੁਸੀਂ ਜੋਕ ਕੇ ਲੈ ਜਾਓ, ਦੋ ਟਾਈਮ ਦੁੱਧ ਮੰਨਣਾ ਦੁੱਧ ਮੰਨ ਲਓ, ਬੋਲਾ ਮੰਨਣਾ ਬੋਲਾ ਮੰਨ ਲਓ, ਨੈਟ ਤਿਆਰ ਹੋਊਗਾ ਜੀ।
ਹੈ ਹੈ ਹੀ ਬੋਲਾ ਵੀਰੇ।
ਠੀਕ ਆ, ਗਾਰੰਟੀ ਆ।
ਹਾਂ, ਉਹਦਾ ਵੀ ਬੋਲਾ ਹੀ ਹੈ, ਤੂੰ ਆਪਾਂ ਦਿਖਾਇਆ।
ਚਾਹ ਚ ਨਹੀਂ ਪੈਂਦਾ, ਚਾਹ ਚ ਨਹੀਂ ਪੈਂਦਾ, ਬਿਨਾਂ ਚਾਹ ਵਾਲਾ ਹੈ, ਬਿਨਾਂ ਚਾਹ ਵਾਲਾ ਦੁੱਧ ਕਹਿ ਦਈਏ।
ਨਾ ਨਾ ਵੀਰੇ ਅਜੇ ਕਿੱਥੇ। ਹਾਂ, ਹਜੇ ਤਾਂ ਬੋਲੀ ਪਾੜਦੀ ਹੈ।
ਠੀਕ ਆ, ਹਜੇ ਤਾਂ ਉਹ ਬੌਲੀ ਬਣ ਜੂਗੀ, ਪਾਟ ਜੂਗਾ ਜੇ ਚਾਹ ਚ ਪਾਤਾ।
ਹਾਂ
ਗਾਰੰਟੀ ਹੋਊਗੀ, ਚਾਹੇ ਬਾਈ ਦੇ ਘਰੇ ਚਾਹ ਬਣਾ ਕੇ ਵੇਖ ਲਿਓ ਇੱਥੇ ਹੈ, ਨਾਲੇ ਪੀ ਲੈਣਗੇ ਹਨਾ ਬਾਈ।
ਹਾਂਜੀ ਹਾਂਜੀ,
ਠੀਕ ਹੈ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ।
ਲੈ ਦਿਖਾ ਵੀ ਦਿੰਨੇ ਆਪਾਂ।
ਜਿਹੜੇ ਹਿਸਾਬ ਨਾਲ ਕੱਦ ਵੈਡਾ, ਦੁੱਧ ਚੰਗਾ ਦੇਣ ਦਾ ਹੱਕ ਆ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਲੈ ਹਜੇ ਬੋਲਾ ਹੀ ਹੈ।
ਇਹਦੀ ਡਿਮਾਂਡ ਜੀ
ਇਹ ਵੀਰੇ ਆਪਾਂ ਯਾਰ ਮੁੱਲ ਕਰਾਉਣ ਨੂੰ ਤਾਂ ਭਲਾ ਪਝੱਤਰ ਕਰਾ ਲਏ, ਬਾਹਠ ਹਜ਼ਾਰ ਦੀ ਦੇ ਦੇ ਕਰ ਦਿਆਂਗੇ ਵੀਰ।
ਹੋ ਜੂ ਮਾਨਤਾਨ। ਤਿੰਨ ਨੰਬਰ ਨਾ ਕਿਹੜਾ ਵੀਰੇ?
ਤਿੰਨ ਨੰਬਰ ਆਹ ਵੀਰੇ, ਸੂਆ ਵੀਰੇ ਇਹਦਾ ਦੂਜਾ ਹੀ ਆ, ਅਗਲਾ ਭਲਾ ਤੀਜੇ ਮੰਨ ਲਏ।
ਸੂਆ ਕਿੰਨਵਾਂ ਜੀ ਇਹਦਾ? ਸਮਾਂ
ਸਮਾਂ ਇਹਦੇ ਦਿਨ ਅੱਜ ਪੂਰੇ ਆ, ਹੋ ਸਕਦਾ ਕੱਲ ਨੂੰ ਸੂਵੇ, ਇਹ ਮਹਾਰਾਜ ਨੂੰ ਪਤਾ।
ਕਿੰਨਾ ਪਿਆ ਜੂ?
ਦੁੱਧ ਯਾਰ ਵੀਰੇ ਜੀ ਤੋਂ ਲਈ ਅਗਲਾ ਦਾ ਸਤਾਰਾਂ ਅਠਾਰਾਂ ਦੱਸਦਾ, ਸੋਲਾਂ ਕਿਲੋ ਮੰਨ ਕੇ ਲਈਏ, ਸੋਲਾਂ ਕਿਲੋ ਮੰਨ ਕੇ ਅਗਲਾ ਲੈ।
ਬਾਹਰ ਨੂੰ ਲੈ ਜਾ। ਸੋਲਾਂ ਕਿਲੋ ਕੋਈ ਵੀ ਵੀਰ ਆਪਦਾ ਮੰਨ ਕੇ ਲੈ ਜੇ ਵੀਰੇ, ਚਾਹੇ ਤੁਸੀਂ ਘੱਟ ਸਮਝਣਾ ਘੱਟ ਸਮਝ ਕੇ ਲੈ ਜਾਓ, ਉਹ ਤੁਹਾਡੀ ਸਮਝ ਆ ਵੀਰੇ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਦਿਨ ਡੇਟ ਮੁਤਾਬਕ ਤਾਂ ਪੂਰੇ ਹੀ ਆ, ਇੱਕ ਦੋ ਦਿਨ ਲਿਜਾ ਵੀ ਸਕਦਾ ਜਾਂ ਬਾਈ ਕਹਿੰਦਾ ਸੂ ਵੀ ਸਕਦੀ, ਕਿਉਂਕਿ ਜਿਹੜੀਆਂ ਇਹ ਕਰਮਾਂ ਵਾਲੀਆਂ ਹੁੰਦੀਆਂ ਤੁਹਾਨੂੰ ਪਤਾ ਬਈ ਘੰਟੇ ਖੰਡ 'ਚ ਹੀ ਭਰ ਜਾਂਦੀਆਂ ਨੇ। ਇੱਕ ਸਮਾਂ ਗਰਮੀ ਦਾ ਉੱਤੇ ਵੀਰੇ ਸੂੰਦੇ ਪਸ਼ੂ ਦਾ ਪਤਾ ਵੀ ਨਹੀਂ ਲੱਗਦਾ ਅੱਜ ਕੱਲ। ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਸੋਹਣਾ ਮੋਟਾ ਥਣ ਲੱਗਿਆ ਵਾ, ਹੱਥੀ ਚਵਾਈ ਵਾਲਾ।
ਥਣਾ ਦੀ ਫੁੱਲ ਗਾਰੰਟੀ ਹੈ ਵੀਰੇ।
ਠੀਕ ਆ, ਚੈੱਕ ਵੀ ਕਰ ਸਕਦੇ ਹੋ ਤੁਸੀਂ ਬਾਕੀ।
ਹਾਂ,
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਜਾਇਜ਼ ਜੀ?
ਇਹ ਵੀਰੇ ਦੇ ਦਿਆਂਗੇ ਮੁੱਲ ਅਗਲਾ ਭਲਾ ਪਚਵੰਜਾ ਛਪੰਜਾ ਕਰਾ ਲੇ, ਸਤਵੰਜਾ ਵੀ ਕਰਾ ਲੇ, ਪੰਜਾਹ ਦੀ ਦੇ ਦਿਆਂਗੇ।
ਹੂੰ, ਪੰਜਾਹ ਦੀ ਦੇ ਦਾਂਗੇ।
ਹਾਂਜੀ,
ਠੀਕ ਆ, ਜੋੜਾ ਲੈ ਜੇ ਸੱਜਣ ਕੋਈ ਜੇ,
ਕੋਈ ਉਹ ਜਿਹਾ ਵੀਰੇ ਮਾਨ ਤਾਨ ਕਰ ਦਿਆਂਗੇ। ਠੰਡੀ ਸੀ ਇਹ ਵੀ ਫੁੱਲ ਜ਼ਿਆਦੇ ਲੈ।
ਸੀਲਸ ਲੱਗਦੀ ਗਾਰੰਟੀ ਹੈ ਜੀ।
ਹਾਂਜੀ,
ਆ ਜੀ ਬਾਹਰ ਨੂੰ। ਚਾਰ ਨੰਬਰ ਨਗ ਵੀਰੇ, ਇਹਦਾ ਸੂ ਸੂਆ
ਚਾਰ ਨੰਬਰ ਆਹ ਵੀਰੇ, ਇਹ ਤਿੰਨ ਚਾਰ ਦਿਨ ਲੈਂਦੀ ਆ ਭਰਾ।
ਦਿਨ ਲੈ ਜੂ ਹੈ, ਇਹ ਵੀ ਅੰਗ ਕ੍ਰੋਸ ਹੀ ਆ ਜਾਂਦਾ।
ਹਾਂ, ਇਹ ਤਿੰਨ ਚਾਰ ਦਿਨ, ਇਹ ਵੀ ਕ੍ਰੋਸ ਹੀ ਆ, ਠੰਡੀ ਸੀ ਇਹ ਵੀ ਬਹੁਤ ਜ਼ਿਆਦੇ, ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਇਹ ਵੀ ਪਸ਼ੂ ਮਰਜ਼ੀ।
ਠੀਕ ਹੈ ਵੀਰੇ, ਮੋਟਾ ਥਣ ਲੈ ਚੱਲੀ ਵੀਰੇ, ਵਜਨ ਵਜੂਦ ਪੂਰਾ ਚੰਗਾ ਥਣ ਹੈ,
ਹਾਂਜੀ, ਹੈ ਵੀ ਕੱਦ ਵਾਲੀ ਹੈ ਵੀਰੇ, ਕੱਦ ਵਾਲੀ ਆ, ਨਿੱਕੀ ਜੀ ਨਹੀਂ ਜੀ।
ਥਣਾਂ ਦੀ ਗਾਰੰਟੀ ਆ ਜੀ।
ਥਣਾ ਦੀ ਵੀ ਫੁੱਲ ਗਾਰੰਟੀ ਆ, ਭਾਰ ਪਿੱਛੇ ਦੀ ਵੀ। ਹੋਰ ਦੱਸ।
ਠੀਕ ਆ ਜੀ, ਨਿੱਗਰ ਆ, ਵਜਨ ਵਾਲੀ ਆ ਵੀਰੇ।
ਹਾਂ,
ਦੁੱਧ ਇਹ ਵੀ ਸੰਘਣਾ ਪਾਊਗੀ ਮੱਝਾਂ ਵਰਗਾ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ।
ਠੰਡੀਆਂ ਸੀਲ ਤਾਂ ਵੀਰੇ, ਲੈ ਚਾਰੇ ਹੀ ਵਹਿੜਾਂ ਇੱਕੋ ਜਿਹੀਆਂ ਹੀ।
ਠੀਕ ਆ ਵੀਰੇ।
ਹਾਂਜੀ।
ਯਾਨੀ ਚੰਗੀਆਂ ਵਹਿੜਾਂ।
ਹਾਂ।
ਠੀਕ ਹੈ ਜੀ। ਤੇ ਇਹਦਾ ਕਿੱਡਾ ਕੁ ਭਾਅ ਜੀ?
ਇਹ ਵੀਰੇ ਮੁੱਲ ਅਗਲਾ ਭਰਾ ਬਾਹਠ ਕਰਾ ਲੇ, ਤਰੇਹਠ ਕਰਾ ਲੇ, ਇਹ ਸਤਵੰਜਾ ਹਜ਼ਾਰ ਦੀ ਦੇਵਾਂਗੇ ਆਪਾਂ ਵਹਿੜ।
ਹੂੰ। ਸਤਵੰਜਾ ਹਜ਼ਾਰ ਦੀ।
ਹਾਂ।
ਹੋ ਜੂ ਥੋੜਾ ਘਣਾ ਮਾਨਤਾਨ ਜੀ?
ਕਰ ਦਿਆਂਗੇ ਵੀਰੇ, ਕੋਈ ਨੀ।
ਠੀਕ ਹੈ। ਇਹ ਬਾਈ ਕਹਿੰਦਾ ਸਤਵੰਜਾ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਥੋੜਾ ਘਣਾ ਮਾਨਤਾਨ ਹੋ ਜੂਗਾ ਜੀ। ਚੰਗੀ ਚੀਜ਼ ਹੀ ਆ। ਤੇ ਇੱਕ ਬਾਈ ਵੱਛੀ ਆ, ਦੰਦੋਂ ਕਿਵੇਂ ਆ ਇਹ?
ਦੰਦੋ ਯਾਰ ਵੀਰੇ ਮੈਂ ਨਹੀਂ ਦੇਖੀ, ਐਵੇਂ ਝੂਠ ਮਾਰੀ ਜਾਵਾਂ। ਇਹ ਨਹੀਂ ਪਤਾ ਦੋਂਦੀ ਆ ਕਿ ਚੌਗੀ ਆ ਕਿ ਖੀਰੀ ਆ, ਆਪਣੇ ਕੋਲੇ ਵਿਕਣੀ ਆਈ ਵੀ ਹੈ।
ਕਿਸੇ ਦੀ?
ਹਾਂ, ਕਿਸੇ ਦੀ।
ਠੀਕ ਆ।
ਹਾਂ।
ਹੋਰ ਸ਼ਾਂਕ ਤਾਂ ਹੈ ਨਹੀਂ ਕੋਈ?
ਭੋਰਾ ਵੀ ਨਹੀਂ ਵੀਰੇ।
ਝੋਲੀ ਚੈੱਕ ਕਰ ਸਕਦੇ ਹੋ। ਤੇ ਭਾਅ ਕਿੱਡਾ ਕਾ?
ਭਾ ਯਾਰ ਵੀਰੇ ਅਗਲਾ ਜੀ ਤੋਂ ਜਿਹਨੇ ਭੇਜੀ ਆ, ਉਹ ਤਾਂ ਕਹਿੰਦਾ ਯਾਰ ਵੀਹ ਬਾਈ ਮੰਗੀ, ਪਰ ਆਪਾਂ ਪੰਦਰਾਂ ਹਜ਼ਾਰ ਦੀ ਦੇ ਦਿਆਂਗੇ।
ਹੂੰ। ਠੀਕ ਆ, ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ।
ਹੋ ਜੂ ਥੋੜਾ ਘਣਾ?
ਕਰ ਦਿਆਂਗੇ ਵੀਰੇ ਮਾਨਤਾਨ।
ਪੰਦਰਾਂ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ ਜੀ। ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।